ਹੋਰ ਇੰਨਾ ਕੁ ਫਰਕ ਰਹਿ ਗਿਆ, ਇੰਨਾ ਕੁ।
ਦੱਸ ਪੌੜੀ ਦਾ ਮੇਰੇ ਯਾਦ ਹੀ ਨਹੀਂ ਤੀ, ਨਹੀਂ ਮੈਂ ਕਹਿ ਵੀ ਪਹਿਲਾਂ ਪੌੜੀ ਚੱਕ ਦੇ
ਪੌੜੀ ਇੱਕੋ ਲਖਤ ਗਿਰੀ ਸਾਈਡ ਦੇ ਥੱਲੇ।
ਨਿਖਰਿਆ ਦਾ ਪਿਆ ਤੀ ਰਾਤ।
ਰਾਤ ਬੱਦਲ।
ਸਾਨੂੰ ਨੀ, ਮੈਨੂੰ ਨੀ ਪਤਾ, ਮੈਂ ਤਾਂ ਸੁੱਤੀ ਪਈ ਤੀ।
ਲੱਚ ਕੇ ਘੋਰੇ ਇੰਨਾ।
ਉਹ ਵੀ ਮੈਨੂੰ ਵੀ ਜ਼ਿਆਦਾ ਪਤਾ ਲੱਗਿਆ ਜਾਂ ਬੀਬੀ ਹਾਕਾ ਮਾਰੀ ਤੀ ਵੀ ਬਾਹਰ ਖਲ ਭਿੱਜ ਰਹੀ ਆ।
ਇਹ ਬਾਹਰ ਇਹ ਸੁੱਤ ਨਿੰਦੀ ਜੀ ਉੱਠੀ ਪਾਰ ਲਾ ਤੇ ਮਾਂ ਕੁੰਡੀ ਨਾ ਲਾਈ, ਮੈਂ ਪਾਲ ਬਾਹਰ ਆ ਕਹਿੰਦੇ, ਫਿਰ ਅੰਦਰ ਬਾਕੀ ਇਹ।
ਨਾ ਮੈਨੂੰ ਨੀ ਪਤਾ ਵੀ ਆਪਾਂ ਤਾਂ ਝੂਠ ਕਿਉਂ ਵੱਢੀਏ, ਵੀ ਮੈਨੂੰ ਤਾਂ ਨੀਂਦ ਆਈ ਵੀ ਤੀ।
ਥੋੜਾ ਜਿਹਾ ਫਰਕ ਰਹਿ ਗਿਆ ਬੋਰੀ ਦਾ।
ਉਹ ਤਾਂ ਕੱਲ ਥੱਕ ਗਏ ਸਾਰਾ ਦਿਨ ਫਿਰ।
ਪਰ ਮੀਂਹ ਤਾਂ ਨਹੀਂ ਪਿਆ।
ਨਾ ਨਾ, ਮੀਂਹ ਨਹੀਂ ਪਿਆ,
ਨਾ ਮੀਂਹ
ਨਾ ਨਾ ਮੀਂਹ ਨਹੀਂ।
ਉਹ ਠੰਡ ਜੀ ਹੋ ਕੇ ਲੰਘ ਗਿਆ ਬਸ।
ਮੀਂਹ ਦਾ ਮਾਰਦਾ। ਬੋਰੀ ਚੱਕ ਕੇ ਲੈ ਕੇ ਜਦ ਮੈਂ ਬੋਰੀ ਰੱਖ ਕੇ ਹਲੇ ਟਾਇਰ ਦੇ ਉੱਪਰ ਬੋਰੀ ਰੱਖ ਕੇ ਮੈਂ ਬੈਕ ਮੁੜਨ ਲੱਗਿਆ ਤਾਂ ਬੈਕ ਮੁੜਨ ਲੱਗਿਆ ਮੈਂ ਬੈਕ ਜਿੱਥੇ ਪੌੜੀ ਗਿਰੀ ਆ, ਮੈਂ ਉਹਦੇ ਕੋਲ ਨੂੰ ਉਹ ਫਰਸ਼ ਪਰ ਨੂੰ ਆਇਆ, ਮੈਂ ਆ ਕੇ ਮੈਂ ਇਸਾਂ ਕੋਲੇ ਪੱਖੇ ਬੰਦ ਕਰਨ ਲੱਗਾ, ਜਿਹੜੇ ਪੌੜੀ ਸਾਈਡ ਦੇ ਕੇ ਗਿਰ ਗਈ ਥੱਲੇ।
ਫਿਰ ਨਹੀਂ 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 ਉਹ ਤਾਂ ਬੋਰੀ ਦਾ ਤੂੰ ਲਾਇਆ, ਬੋਰੀ ਦਾ ਉਹ ਪੈਸੇ ਲੱਗੇ ਵੇ ਤੇ ਬਈ ਪਾਥੀਆਂ ਥੱਲੇ ਤਾਂ ਲਾਇਆ ਹੁੰਦਾ ਹੁੰਦਾ।
ਹੂੰ। ਮੈਨੂੰ ਕਿਹੜਾ ਕਿਹਾ, ਮੈਨੂੰ ਤਾਂ ਯਾਦ ਨਹੀਂ ਤਾ ਪੱਤੇ ਥੱਲਾ।
ਮੈਂ ਤਾਂ ਬਸ ਐਂ ਕਿਹਾ ਮੈਂ ਕਿਹਾ ਹਾਲੇ ਮੈਂ ਬੋਰੀਆਂ ਦਾ ਕਹੀ ਗਈ, ਆਹ ਕੱਪੜੇ ਕੁੱਪੜੇ ਜਦ
ਪੈਂਚ ਕੇ ਪੈਂਦੀ ਤੀ।
ਨਾਲੇ ਕਿੰਨੇ ਦਿਨ ਹੋ ਗਏ ਬੱਦਲ ਤਾਂ ਨਹੀਂ
ਮੈਂ ਕਿਹਾ ਮੈਂ ਕਹਿਣਗੇ
ਹੈ ਹੈ
ਰਿਹਾ। ਨਾਲੇ ਕਿੰਨੇ ਦਿਨ ਹੋ ਗਏ, ਹੁਣ ਤਾਂ ਮੌਸਮ ਠੀਕ ਤਾ।
ਅੱਗੇ ਤਾਂ ਮੈਂ ਚਾਹਾਂ ਪੀੜੀਆਂ ਵੀ ਪਾਥੀਆਂ ਵੀ ਸਾਰੀ ਚੀਜ਼ ਚੱਕ ਕੇ ਪੈਂਦੀ ਤੀ, ਰਾਤ ਮੈਂ ਚੱਕਿਆ ਨੀ, ਰਾਤ ਹੀ ਆ ਗਿਆ।
ਪਰ ਹੁਣ ਹੁਣ ਜਿਹੇ ਜਿਹੇ ਬੰਦੇ ਹੋ ਗਏ, ਉਹ ਜਿਹਾ ਰੱਬ ਹੋ ਗਿਆ।
ਵੀ ਆਪਣੀ ਮਰਜ਼ੀ ਨਾਲ ਆਉਂਦਾ।
ਮਰਜ਼ੀ ਕਰ ਅੱਗੇ ਤਾਂ ਇੱਕ ਮਹੀਨੇ 'ਚ ਮੀਂਹ ਹੁੰਦਾ ਹੀ ਤਾਂ ਬੱਦਲ।
ਨਾ।
ਜੀਰੀਆਂ ਵੇਲੇ ਹੋ ਜਾਂਦਾ ਹੈ।
ਨਹੀਂ ਨਹੀਂ, ਐ ਇੰਨਾ ਨਹੀਂ ਹੁੰਦਾ।
ਨਹੀਂ।
ਲੈ, ਇੱਕ ਸਾਲ ਜੀਰੀਆਂ ਭਿੱਜ ਗਈਆਂ ਤੀਆਂ ਲੋਕਾਂ ਦੀਆਂ।
ਕਦੇ ਕਦੇ, ਐਤਕੀ ਤਾਂ ਜਾਣੇ 'ਚ ਨਹੀਂ ਆ ਰਿਹਾ।
ਹੋਰ ਹੁਣ ਜਿਹਨਾਂ ਦੇ ਜੀਰੀਆਂ ਪੱਕੀਆਂ
ਐਤਕੀ
ਕਾਹਨੂੰ ਜਿੰਨੀ ਕੁ ਗਰਮੈਸ਼ ਹੁੰਦੀ ਆ ਉਹਨਾਂ ਕੁ ਬੱਦਲ ਹੋ ਜਾਂਦਾ।
ਪਈਆਂ, ਜਿਹਨਾਂ ਦੇ ਜੀਰੀਆਂ ਪੱਕੀਆਂ ਪਈਆਂ ਨੇ ਉਹਨਾਂ ਨੂੰ ਤਾਂ।
ਉਹ ਨਰਾਤਿਆਂ ਵਾਲੇ ਦਿਨ ਚ, ਤਿਉਹਾਰਾਂ ਦੇ ਦਿਨਾਂ 'ਚ ਤਾਂ ਬੱਦਲ ਇੰਨੇ ਆਉਂਦੇ ਨਹੀਂ।
ਹੋਰ।
ਇੱਕ ਸਾਲ ਦਵਾ ਇੱਕ ਸਾਲ ਦੀਵਾਲੀ ਨੂੰ ਮੱਕਣੀਆਂ ਪੈਂਦੀਆਂ ਤੀਆਂ।
ਧੁੱਪ ਰਹਿੰਦੀ ਹੈ।
ਦੀਵਾਲੀ ਵਾਲੇ ਦਿਨ, ਦੀਵਾਲੀ ਵਾਲੇ ਹੂੰ।
ਆ ਤੇ ਦੀਵਾਲੀ ਨੂੰ ਪਿਛਲੇ ਸਾਲ ਪਿਆ ਮੀਂਹ, ਦੀਵਾਲੀ ਤੇ ਦੋ ਦਿਨ ਪਹਿਲਾਂ ਪਿਆ ਨਹੀਂ ਤਾਂ ਮੀਂਹ। ਨੇਰੀ ਨੇ ਗੇਰਤਾ ਛੋਟਾ ਜਿਹਾ ਆ ਪਿਆ ਬੇਬੀ ਪੇਠਾ। ਇਹ ਨੇਰੀ ਨੇ ਗੇਰਤਾ ਵਿਚਾਰਾ। ਮੈਂ ਵੀ ਕਹਾਂ ਹਰਾ ਹਰਾ ਜਿਹਾ ਕਿਆ ਪਿਆ ਏ।
ਨੇਰੀ ਨੇ ਗੇਰਤਾ
ਫਿਰ ਆਹ ਛੋਟੂ ਜਿਹਾ ਕੀ ਕਰਨਾ?
ਨਾ ਇਹ ਕੀ ਕਰਦਾ।
ਨਾ ਖੇਲਦੇ।
ਛੋਟੂ ਜਿਹਾ ਚੱਲ ਜਦ ਵੱਡਾ ਲੈ ਕੇ ਆਵਾਂਗੇ, ਉਹਦੇ ਵਿੱਚ ਆ ਛੋਟੂ ਜਿਹਾ ਪੈ ਜਾਊਗਾ। ਬੇਬੀ ਪੇਠਾ ਏ, ਬੇਬੀ ਪੇਠਾ। ਹੋਰ ਬੜਾ ਹੋਣਾ ਤਾਂ ਇਹਨੇ ਹਜੇ ਹਨਾ।
ਆਹ ਤੇ ਅੱਤੜ ਚ ਆ ਗਿਆ।
ਹਾਂ, ਤਿੰਨ ਚਾਰ ਕਿਲੋ ਦਾ ਹੁੰਦਾ ਹੈ।
ਆਤੜ ਚ ਆ
ਹਾਂ, ਤਿੰਨ ਚਾਰ ਕਿਲੋ ਦਾ ਤਾਂ ਇਹ ਹੁੰਦਾ ਏ, ਵੱਡਾ ਹੁੰਦਾ ਏ। ਕਿੰਨਾ ਸੋਹਣਾ ਏ, ਐਨ ਨਵਾਂ ਲੱਗ ਰਿਹਾ ਜਿਵੇਂ ਨਵਾਂ ਹੁੰਦਾ ਐਨ।
ਉਸੇ ਟਾਸੇ ਪਰ ਲੱਗਿਆ ਵਾ।
ਹਾਂ, ਜਦ ਇਹ ਗਿਰ ਗਿਆ, ਹਵਾ ਨਹੀਂ ਚੱਲ ਸਕਿਆ।
ਉਹ ਤਾਂ ਨਹੀਂ ਆ ਕੇ।
ਹੋਰ ਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਮੈਨੂੰ ਪਤਾ ਸੀ ਪਤਾ।
BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਮੇਰੇ ਪਿੱਛੇ ਦੇਖੋ ਬੱਦਲਵਾਈ ਕਿੰਨੀ ਹੋਈ ਆ। ਰਾਤ ਬੱਦਲ ਬਹੁਤ ਆ ਗਿਆ ਤੇ ਇੰਨੀ ਜ਼ਿਆਦਾ ਹਨੇਰੀ, ਸ਼ੀਸ਼ੇ 'ਚ ਨੂੰ ਦੇਖਿਆ ਜਦ ਐ ਲੱਗ ਰਿਹਾ ਤਾਂ ਵੀ ਮੀਂਹ ਬਹੁਤ ਜ਼ਿਆਦਾ ਮੀਂਹ ਆਊਗਾ, ਪਰ ਅਫਸੋਸ ਮੀਂਹ ਨਹੀਂ ਆਇਆ ਹੈਗਾ।
ਬੱਦਲਵਾਈ ਨਾਲ ਐ ਹੋ ਗਿਆ ਵੀ ਠੰਡਾ ਜਿਹਾ ਹੋ ਗਿਆ ਸਵੇਰੇ, ਪਰ ਹੁਣ ਵੀ ਨਾ ਸੂਰਜ ਮੱਧਮ ਜਿਹਾ ਹੀ ਆ,
ਨਿਖਰੂਗਾ, ਨਿਖਰਿਆ
ਇੰਨਾ ਸੂਰਜ ਨਹੀਂ ਹੈਗਾ। ਪਰ ਨਿਖਰ ਜੂਗਾ ਕਿਆ ਪਤਾ, ਕਿਉਂਕਿ ਬੱਦਲ ਦਿਖ ਤਾਂ ਰਿਹਾ ਨਹੀਂ, ਪਰ ਸੂਰਜ ਨਹੀਂ ਹੈਗਾ ਇੰਨਾ। ਪਰ ਆਹ ਦਿਨਾਂ 'ਚ ਮੀਂਹ ਪੈਣਾ ਨਹੀਂ ਚਾਹੀਦਾ, ਮੀਂਹ ਪੈਣਾ ਨਹੀਂ ਚਾਹੀਦਾ ਆਹ ਦਿਨਾਂ 'ਚ।
ਹੈ।
ਹੁਣ ਤਾਂ ਜੀਰੀਆਂ ਪੱਕਣੇ ਜਾ ਰਹੀਆਂ ਨੇ, ਪਕਾਉਣੇ ਨਹੀਂ ਦਿੰਦਾ ਰੱਬ।
ਨੀਰੇ ਪੱਕ ਗਈ, ਜਿਹੜੀਆਂ ਪੱਕ ਰਹੀਆਂ।
ਹੈਂ, ਪੱਕ ਤਾਂ ਰਹੀਆਂ ਨੇ, ਜੇ ਮੀਂਹ ਆ ਗਿਆ ਫੇਰ ਉਹੀ ਬੁਰਾ ਹਾਲ ਆ। ਇੱਧਰ ਤਾਂ ਸਾਰੀ ਜੀਰੀ ਵਿਛ ਗਈ ਹੈ।
ਆ ਪੱਲੜ ਹਰਾ ਜਿਹਾ ਗਿਰ ਗਿਆ ਸੀ ਇੱਕ ਹੇਠ, ਹਾਂ ਦੋ ਪੱਲੜ ਤੇ।
ਹਾਂ, ਜਦਾ ਪੱਲੜ ਦਾ ਵੀ ਥੱਲੇ ਤਾਰਿਆ, ਉਹਦੇ ਵਿੱਚ ਉਹ ਜਿਹੜਾ ਤੇਲਾ ਜਿਹਾ ਨੀ ਨਿਕਲਦਾ, ਕਹਿੰਦਾ ਗੁੱਛਾ ਬਣ ਕੇ ਨਿਕਲਿਆ। ਲੋ ਜੀ, ਹੁਣ ਸਾਡਾ ਵੀ ਹੋ ਗਿਆ ਪਾਥੀਆਂ ਦਾ ਨਿਊ ਸੀਜ਼ਨ ਸ਼ੁਰੂ, ਨਵੀਂ ਪਾਥੀਆਂ ਦਾ। ਤੇ ਇੱਧਰ ਹੁਣ ਸਾਹਮਣੇ ਵਾਲਾ ਕੋਠਾ ਵੀ ਖਾਲੀ ਆ। ਹੁਣ ਪਹਿਲਾਂ ਇਹ ਭਰਨਾ ਏ, ਫਿਰ ਆਹ ਜਿਹੜੀਆਂ ਸੁੱਕੀ ਜਾਂਦੀਆਂ ਨੇ ਇਹਨਾਂ ਦੀਆਂ ਬਿੰਡਾਂ ਬਣਾਈ ਜਾਣੀਆਂ ਹਨਾ, ਨਵਾਂ ਨਵਾਂ ਪੱਥੀ ਜਾਣਾ।
ਹੋਰ ਸੁੱਕੇ ਤੇ
ਜਿਹੜੀਆਂ ਸੁੱਕੀ ਜਾਣੀਆਂ ਇਹਨਾਂ ਦੀਆਂ ਬਿੰਡਾਂ ਬਣਾਈ ਜਾਣੀਆਂ। ਫਿਰ ਜਦ ਆਹ ਪੂਰਾ ਭਰ ਜੂਗਾ, ਆਲੇ ਦੁਆਲੇ ਸਾਰੀਆਂ ਬਿੰਡਾਂ ਲੱਗ ਜਾਣਗੀਆਂ, ਫਿਰ ਉਹ ਸਾਹਮਣੇ ਤੇ ਚਲੇ ਜਾਣਾ। ਵੀ ਇੱਧਰ ਸੁੱਕ ਗਈਆਂ ਜਦੋਂ ਉੱਧਰ, ਉੱਧਰ ਸੁੱਕ ਗਈਆਂ ਜਦੋਂ ਇੱਧਰ। ਮੌਸਮ ਦੇਖੋ ਬਾਹਰ ਖੇਤ ਬਹੁਤ ਵਧੀਆ ਹੋ ਰਹੇ ਆ। ਪੂਰੇ ਸਬਜ਼ੀਆਂ ਲਾਣੀਆਂ, ਪਰ ਅਫਸੋਸ ਲਾ ਹੀ ਨਹੀਂ ਰਹੇ। ਕਿਆਰੀਆਂ ਤਾਂ ਬਾਤੀਆਂ। ਲਸਣ ਆਹ ਗੱਬੇ ਤਾਂ ਲਸਣ ਲੱਗੂਗਾ ਮੈਨੂੰ ਲੱਗਦਾ, ਕਿਉਂਕਿ ਪਿਛਲੇ ਸਾਲ ਵੀ ਉਰੇ ਲਸਣ ਲਾਇਆ ਤਾਂ ਹਨਾ, ਉਰੀ ਲੱਗੂਗਾ ਹਨਾ ਲਸਣ।
ਉਰੀ ਆ। ਹੋਰ ਪਾਲਕ ਮੇਥੀ।
ਹਾਂ, ਲਸਣ ਵੀ ਅਸੀਂ ਇਸ ਵਾਰ ਆਪ ਲਾਵਾਂਗੇ, ਪਿਛਲੀ ਵਾਰ ਵੀ ਲਾਇਆ ਤਾਂ। ਤੁਹਾਨੂੰ ਵੀਡੀਓ ਬਣਾਵਾਂਗੇ, ਵੀਡੀਓ ਸਾਰੀ ਲਸਣ ਵਾਲੀ ਜ਼ਰੂਰ ਦੇਖਿਓ, ਅਸੀਂ ਲਸਣ ਆਪ ਲਾਉਂਗੀਆਂ। ਆ ਸੁਆਹ ਕਿੱਥੇ ਸਿੱਟਦੇ ਹੁੰਦੇ ਆ?
ਹੋਰ ਚਿਪਦੀ ਨੀ ਫਿਰ ਪਾਥੀ ਨਾਲ ਫਸ ਦੇ।
ਅੱਛਾ ਹਾਂ, ਫਿਰ ਥੱਲੇ ਉਹਦੀ ਛਾਪ ਨਹੀਂ ਛਪਦੀ। ਸ਼ਾਂਤੀ ਪਈ ਹੈ ਚਾਰੇ ਪਾਸੇ, ਸ਼ਾਂਤੀ। ਬੱਦਲਵਾਈ ਨੇ ਇੰਨੀ ਸ਼ਾਂਤੀ ਕਰਤੀ ਨਾ। ਅੱਜ ਹੈਗਾ ਏ ਕਿੰਨਵਾਂ ਨਰਾਤਾ?
ਦੇਖੋ ਨਹੀਂ ਹੈਗਾ ਚੌਥਾ।
ਹਾਂ, ਚੌਥਾ ਨਰਾਤਾ ਹੈ ਅੱਜ। ਦਸ ਤਰੀਕ ਨੂੰ ਕੰਜਕਾਂ ਏ, ਕੰਜਕਾਂ ਵਾਲਾ ਨਰਾਤਾ ਏ ਅੱਠੇ। ਨੌ ਨੂੰ ਵੀ ਕਰ ਦਿੰਦੇ ਨੇ, ਪਰ ਉਰੇ ਜ਼ਿਆਦਾਤਰ ਹਰਦਾਸਪੁਰ ਚ ਅੱਠਿਆਂ ਨੂੰ ਹੀ ਦਿਖਦੀਆਂ ਨੇ। ਪਰ ਤਾਂ ਦੁਸਹਿਰੇ ਨੂੰ ਆਪਾਂ ਫੁੱਲ ਬਿਜ਼ੀ ਹੈਗੇ।
ਹੈਂ?
ਦੁਸਹਿਰੇ ਨੂੰ ਆਪਾਂ ਫੁੱਲ ਬਿਜ਼ੀ ਹੈਗੇ। ਦੱਸੋ ਕਿਵੇਂ?
ਪਤਾ ਸਵੇਰੇ ਸਾਜਰੇ ਦੁਸਹਿਰੇ ਦੁਸਹਿਰਾ ਮਨਾਉਣਾ ਏ, ਫਿਰ ਦਿਨ ਚ ਆਪਾਂ ਉੱਥੇ ਜਾਣਾ ਏ ਦਸਵੀਂ ਤੇ
ਰੋੜੇ ਵਾਲ ਜਾਂਦੇ।
ਰੋੜੇਵਾਲ ਵੀ ਜਾਣਾ ਆਪਾਂ। ਉਹ ਤੇ ਪਹਿਲਾਂ ਆਪਣੇ ਗੁਰਦੁਆਰੇ 'ਚ ਵੀ ਭੋਗ ਆ, ਉੱਥੇ ਵੀ ਜਾਣਾ ਹਨਾ। ਫਿਰ ਫੁੱਲ ਬਿਜ਼ੀ ਹੋ ਗਿਆ। ਸ਼ਾਮ ਨੂੰ ਆ ਕੇ ਅਸੀਂ ਰਾਵਣ ਫੂਕਣਾ ਏ। ਅਸਲੀ ਰਾਵਣ ਫੂਕਣਾ ਬਾਅਦ ਚ ਦੇਖਾਂਗੇ, ਪਤਾ ਨਹੀਂ ਫੂਕਣਾ ਨਹੀਂ। ਪਰ ਇਸ ਵਾਰ ਪਰ ਬਿਜ਼ੀ ਡੇ ਆ ਸਾਡਾ ਦੁਸਹਿਰਾ ਤਾਂ ਬਿਜ਼ੀ ਡੇ ਆ ਪੂਰਾ।
ਆਹ ਪੱਲੇ ਜਿਹਾ ਉਹ ਕਰ ਦਿੰਦਾ, ਚੱਕ ਦਿੰਦਾ ਹੈ।
ਸੁਣਿਆ ਨਹੀਂ ਹੈਗਾ। ਚਲੋ ਜੀ, ਹੁਣ ਮੈਂ ਚੱਲਦੀ ਹਾਂ ਥੱਲੇ ਜਾ ਕੇ ਮੈਨੇ ਦੂਜਾ ਕੰਮ ਦੇਖਦੀ ਹਾਂ। ਮੈਨੂੰ ਲੱਗਦਾ ਅਬੂ ਦੀ ਵੀ ਆਵਾਜ਼ ਆ ਰਹੀ ਹੈ, ਯੂਵੀ ਤਾਂ ਉੱਠ ਖੜਿਆ,
ਅਬੂ ਤਾਂ ਕਹਿੰਦਾ ਸਾਢੇ ਤਿੰਨ ਵਜੇ ਉੱਠ ਖੜਿਆ ਸਾਜਰੇ, ਕਹਿੰਦੀ ਮੈਂ ਤਾਂ ਹੀ ਸੌਂਗੀ ਨਹੀਂ ਇਹਨੂੰ। ਮੈਂ ਹੁਣ ਜਦ ਸੋ ਰਿਹਾ ਸੀ ਦਿਨ, ਮਾ ਸੋਇਆ ਨਹੀਂ ਹੈਗਾ
ਹੁਣ ਸੌਊਗਾ। ਉਹ ਸੌ ਚਲਾ ਦੇ ਉੱਠਦਾ ਨਹੀਂ ਹੈਗਾ, ਰਾਤ ਉੱਠ ਖੜਿਆ।
ਫਿਰ ਰਾਤ ਸਾਜਰੇ ਸੋ ਗਿਆ।
ਹਾਂ
ਰਾਤ ਕਹਿੰਦਾ ਤੂੰ ਕਹੀ ਜਾਨਾ ਲਿਖਾਈ ਸੁਧਾਰ, ਲਿਖਾਈ ਸੁਧਾਰ।
ਹਾਂ, ਪਿੱਛੇ ਪੈ ਗਈ ਲਿਖਾਈ ਸਦਾ। ਫਿਰ ਤੇਰੀ ਮੈਡਮ ਨੇ ਕਿਹਾ ਲਿਖਾਈ ਦੀ ਯੂਵੀ ਦੇ ਨਾ ਪੇਰੈਂਟਸ ਚ ਮੀਟਿੰਗ 'ਚ ਬਹੁਤ ਵਧੀਆ ਨੰਬਰ ਆਏ ਨੇ, ਬਹੁਤ ਅੱਸੀ ਪਰਸੈਂਟ ਤੋਂ ਪਝੱਤਰ ਪਰਸੈਂਟ ਲੈ ਗਿਆ। ਤਾਂ ਬਸ ਰਾਈਟਿੰਗ ਕਿਹਾ ਮੈਡਮ ਨੇ ਇਹਦੀ ਗੰਦੀ ਆ, ਤਾਂ ਉਹਦੇ ਪਿੱਛੇ ਉਹ ਪਿਆ ਪਿਆ ਏ ਵੀ ਮੈਂ ਜਦ ਵਧੀਆ ਨੰਬਰ ਲੈ ਕੇ ਪਾਸ ਹੋਇਆ, ਕਹਿੰਦਾ ਮੈਨੂੰ ਰਾਈਟਿੰਗ ਪਿੱਛੇ ਨਾ ਮਿਹਣੇ ਮਾਰੀ ਜਾਓ ਬਾਰ ਬਾਰ ਹਨਾ।
ਹੋਰ ਹੁਣ ਤਾਂ ਕਹਿੰਦਾ ਮੇਰੇ ਪੈਂਡੀ ਪੈ ਗਈ ਕਹਿੰਦਾ। ਮੈਂ ਮੈਂ ਤਾਂ ਕਿਹਾ ਮੈਂ ਜਾ ਤੇ ਉਹਦੇ ਨਾਲ ਵਗ ਜਾ ਹੈਪੀ ਦੀ ਮੰਮੀ ਨਾਲ, ਤੂੰ ਚੱਲ।
ਪੈਂਡੇ ਹੀ ਪੈ ਗਈ।
ਕਹਿੰਦਾ ਮੈਂ ਮੈਂ ਕੀ ਕਰੂੰਗੀ ਉੱਥੇ।
ਹਾਂ, ਹੁਣ ਲੜੀ ਜਾਂਦਾ ਏ ਦਾਦੀ ਨਾਲ।
ਅਬੂ ਉੱਠ ਖੜਿਆ
ਨਾਲ ਕਹਿੰਦੇ ਅਬੂ ਤਿੰਨ ਵਜੇ ਦਾ ਉੱਠਿਆ ਵਾ।
ਕੌਣ ਆਕਾ ਮਾਰਿਆ?
ਕਿੱਥੇ?
ਮੈਂ ਦੋ ਲੈ ਕੇ ਆਇਆ ਤਾ।
ਆ ਦੋ ਇੱਕ ਪਈਆਂ ਨੇ, ਦੋ ਲੰਬੀਆਂ ਜੀਆਂ ਆ ਵਿੰਡੋ ਦੇ ਬਾਹਰ ਕਿਹੜੀਆਂ ਨੇ ਉਹ?
ਕਿੱਥੇ
ਹਾਂ ਹਾਂ, ਇਹ ਡਰ ਜਾਂਦੀ ਆ।
ਮੂੰਹ ਮਾ ਸੁੱਟਦੀ ਆ ਅਮਰਜੀਤ ਗੋਲੀ ਤਾਂ
ਆਬੂ ਇਹਨੂੰ ਆਬੂ ਇਹਨੂੰ ਆਏ ਹਾਏ, ਆਬੂ ਕੱਟੀ ਨੂੰ ਦਵਾਈ ਪਿਲਾਉਣ ਨੂੰ ਖੜਾ,
ਦੋ ਸੀਸੇ ਦੀ ਫਿਰਦਾ।
ਦੋ ਚੱਕੀ ਫਿਰਦਾ।
ਉਹਦੇ ਪਾਰ ਪਿਆ ਲੈ।
ਆ ਪਈ ਆ
ਤੂੰ ਨਾ ਜਾਈ ਕੋਲ ਹੁਣ।
ਚੂਨਾ ਦੀ ਗੋਲੀ ਆ ਪਈ ਆ।
ਇੱਕ ਦੇ ਦਿੰਦੀ ਆ।
ਇਹਨੂੰ ਖਾਸਾ ਟਾਈਮ ਹੋ ਗਿਆ ਜਦ ਮੈਂ ਦੂਏ ਕੱਟੇ ਨੂੰ ਦਈਆਂ ਤੂੰ।
ਆਹੋ, ਇੱਕ ਦੇ ਦੇ, ਇੱਕ ਤਾਂ ਪੰਦਰਾਂ ਦਿਨ ਨੂੰ ਫੇਰ ਦੇ ਦੇ, ਮੇਰੀ ਹੋ ਜੂ।
ਉਹ ਆ ਤਾਂ ਮੇਰੇ ਯਾਦ ਆ ਗਿਆ, ਮੈਂ ਕਿਹਾ ਚਾਰ ਲੈ ਕੇ ਆਇਆ ਤਾਂ ਮੈਂ ਮੈਂ ਕੱਲ ਨੂੰ ਲਿਆਉਣੀ ਆ, ਚੱਲ ਹੋਰ।
ਇਹ ਇਹ ਭੱਜ ਲਈ ਭੱਜ ਲਈ ਭੱਜ ਲਈ।
ਓਏ ਅਬੂ ਕਿੱਧਰ ਲੰਘ
ਉੱਥੇ ਬਿਠਾ ਲੈ, ਮੰਜੀ ਪਰ ਬਿਠਾ ਲੈ ਇਹਨੂੰ ਬੀਬੀ ਕੋਲੇ। ਦੇਖੀ ਕਿਵੇਂ ਗੇੜੇ ਕੱਢ ਰਹੀ ਹੈ, ਵਾਕ ਕਰ ਰਹੀ ਹੈ ਵਾਕ। ਯੂਵੀ ਤੇ ਡਰਦੀ ਹੈ।
ਆ ਮਾਰੂਗੀ।
ਬਾਕੀ ਦੇਖ ਲਓ ਭਾਈ।
ਚੁੰਨੀ ਤੇਰੇ ਸੂਟ ਨਾਲ ਮਿਲ ਗਈ, ਮੈਚ ਕਰ ਗਈ।
ਉਹ ਫਿਰ ਮੈਂ ਬਦਲ ਲਿਆ ਸਵੇਰੇ ਸਵੇਰੇ, ਫਟ ਗਿਆ ਪੂਰਾ।
ਲਓ ਜੀ, ਅੱਜ ਬਣਾਇਆ ਸੀ ਰਾਈਸ, ਹਾਂ ਉਹਦੇ ਰਾਈਸ, ਨੂਣ ਮਿਰਚ ਵਾਲੇ ਚੌਲ।
ਇਹਦੇ ਤਾਂ ਸੰਡੇ ਵਾਲੇ ਦਿਨ ਸੰਡੇ ਕੁਛ ਐਵੇਂ ਦਾ ਹੀ ਬਣਦਾ ਹੁੰਦਾ, ਜਾਂ ਪਰੌਂਠੇ ਬਣਾਉਂਦੇ ਹੁੰਦੇ ਅਸੀਂ, ਜਾਂ ਕੜੀ ਬਣਾਉਂਦੇ ਹੁੰਦੇ ਆ, ਜਾਂ ਚੌਲ, ਕਿਉਂਕਿ ਯੂਵੀ ਦੀ ਛੁੱਟੀ ਹੁੰਦੀ ਆ।
ਹਾਂ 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 ਯੈਸ।
ਛੁੱਟੀ ਵਾਲੇ ਦਿਨ ਫਿਰ ਅਸੀਂ ਕੁਛ ਸਪੈਸ਼ਲ ਬਣਾ ਲੈਂਦੇ ਹੁੰਦੇ ਹਾਂ।
ਵੀ ਇਹੀ ਜਿਹੀ ਚੀਜ਼ ਬਣਾ ਲੈਂਦੇ ਆ ਵੀ ਹਨਾ ਸਾਨੂੰ ਵੀ ਮਤਲਬ ਵੀ ਚੁੱਲ੍ਹੇ ਮੂਹਰੇ ਨਾ ਜਾਣਾ ਪਵੇ,
ਮੈਂ ਕਈ ਵਾਰ ਤਾਂ ਚੁੱਲ੍ਹੇ ਤੇ ਹੀ ਬਣਾਉਂਦੇ, ਫਿਰ ਐ ਹੁੰਦਾ ਗਾ ਲੇਟ ਬਣਾਉਂਦੇ ਆ, ਨਾਲੇ ਫਿਰ ਯੂਵੀ ਖਾ ਲੈਂਦਾ ਤਾਂ।
ਵੀ ਜਾਂ ਫਿਰ ਲੇਟ ਬਣਾ ਲਵੇ। ਹਾਂ, ਜਾਂ ਕੜੀ ਚੌਲ ਜਾਂ ਚੌਲ ਜਾਂ ਕੋਈ ਇਹੋ ਜਿਹੀ ਚੀਜ਼ ਹਨਾ ਵੀ ਜਿਹੜੀ ਉਹ ਤਾਜ਼ੀ ਗਰਮ ਪਰੌਂਠੇ।
ਹਾਂ, ਪਰੌਂਠੇ, ਹਾਂ, ਤਾਜ਼ੀ ਗਰਮ ਖਾ ਲਏ ਵੀ ਉਹਨੂੰ ਸਕੂਲ 'ਚ ਜ਼ਿਆਦਾਤਰ ਅਸੀਂ ਸਬਜ਼ੀ ਦਿੰਦੇ ਹੁੰਦੇ ਆ।
ਹਾਂ ਹਾਂ ਹਾਂ, ਚੱਲ ਹਾਂ, ਦਹੀਂ ਪਾ।
ਠੀਕ ਆ, ਦਹੀਂ ਪਾ ਲਾ।
ਲਓ ਜੀ, ਹੁਣ ਖਾਣ ਲੱਗੇ ਸਾਰੇ ਰੋਟੀ ਨਾ ਰਾਈਸ।
ਮੇਰੇ ਤਾਂ ਉਹੀ ਘੱਟ ਆ। ਇੰਪ੍ਰੈਸਿੰਗ ਘੱਟ ਨਹੀਂ ਖੋਲਿਆ ਹੈਗਾ, ਪਰ ਆਪਣੇ ਡੈਡੀ ਨਾਲ ਬਹਿ ਕੇ ਖਾ ਰਿਹਾ। ਫਿਰ ਫਿਰ ਮੈਂ ਥਾਲ ਚੋਂ ਵੀ ਚੱਕ ਕੇ ਉਹਦੇ ਖਵਾਉਣ ਲੱਗੀ ਸਾਈਡ ਤੇ, ਮੈंने ਆਪਣੇ ਚੌਲ ਹੈ ਅੱਡ ਨਹੀਂ ਖਾਂਦਾ।
ਕਾਹਤੋਂ? ਹਾਂ, ਫਿਰ ਉਹ ਅੱਡ ਨਹੀਂ ਖਾਂਦਾ, ਉਹ ਅੱਡ ਨਹੀਂ ਖਾਂਦਾ। ਉਹਨੂੰ ਐ ਵੀ ਜਿਹੜੀ ਥਾਲਾਂ 'ਚ ਤੁਸੀਂ ਖਾ ਰਹੇ ਹੋ ਉਸੇ 'ਚ ਮੈਨੂੰ ਖਿਲਾਓ।
ਨਹੀਂ, ਉਹਨੂੰ ਐ ਆ ਵੀ ਇਹ ਮੈਨੂੰ ਫਿੱਕਾ ਜਿਹਾ ਖਵਾਉਂਦੀ ਆ।
ਹਾਂ,
ਉਹ ਚਟਪਟਾ ਹਿੱਲਿਆ ਹੋਇਆ।
ਹੋਰ ਮੈਂ ਵੀ ਆਪਣੇ ਚੌਲ ਪਾ ਲਿਆ ਈ ਤੇ ਮੇਰੇ ਚੌਲਾਂ 'ਚ ਨਾ ਮਿਰਚਾਂ ਦੇਖੋ ਕਿਵੇਂ ਤੈਰ ਰਹੀਆਂ ਨੇ। ਇਹ ਜਿਹੜੇ ਪੱਤੇ ਨੇ ਨਾ, ਇਹ ਕੜੀ ਪੱਤੇ ਪਾਏ ਹੋਏ ਨੇ। ਆਦਤ ਜੀ ਪੈ ਗਈ ਸਾਨੂੰ ਤਾਂ ਕੜੀ ਪੱਤੇ ਖਾਣ ਦੀ। ਬਹੁਤ ਸਵਾਦ ਲੱਗਦੇ ਨੇ ਕਿਉਂਕਿ ਇਹਨਾਂ ਦੀ ਖੁਸ਼ਬੂ ਇੰਨੀ ਵਧੀਆ ਹੁੰਦੀ ਹੈ ਜਿਵੇਂ ਕੜੀ ਖਾ ਰਹੇ ਹੁੰਦੇ ਆ।
ਆਹ ਆਹ
ਇੱਧਰ ਯੂਵੀ ਨੇ ਖਾ ਲਏ ਤੇ ਅੱਧੀਆਂ ਇਹਨੇ ਨਾ ਲਾਲ ਮਿਰਚਾਂ ਮੇਰੀ ਚੌਲਾਂ 'ਚ ਸਿੱਟੀਆਂ ਨੇ, ਉਹ ਮੈਨੀਆਂ ਪਾਈਆਂ ਨਹੀਂ, ਇਹ ਅੱਧੀਆਂ ਇਹਦੀਆਂ ਸਿੱਟੀਆਂ ਜਿਹੜੀਆਂ ਇਹਦੇ ਚੌਲਾਂ 'ਚ ਆਈਆਂ ਹੋਈਆਂ। ਬਹੁਤ ਸਵਾਦ ਆ। ਦੇਖੋ ਹੁਣ ਮੈਂ ਲਾਲ ਮਿਰਚ ਖਾ ਰਹੀ। ਹੂੰ,
ਲਾਲ ਮਿਰਚ ਖਾਂਦੇ ਵੇ ਤਾਂ ਦਿਖਾ ਦਿਓ ਮੂੰਹ 'ਚ।
ਤੇਰੇ ਸਾਹਮਣੇ ਖਾ ਤਾਂ ਰਹੀ ਆ, ਵੈਸੇ ਵੀ ਤੂੰ ਝੂਠ ਤਾਂ ਬੋਲਦਾ ਹੀ ਨਹੀਂ, ਤੂੰ ਹੀ ਬੋਲ ਦੇਂਗਾ ਸੱਚ ਵੀ ਹਾਂ ਮੰਮਾ ਨੇ ਖਾਈ ਆ। ਲਓ ਜੀ, ਹੁਣ ਮੈਂ ਖਾ- ਮੈਂ ਵੀ ਖਾ ਲਾਂ ਹੁਣ ਚੌਲ। ਹੁਣ ਤੁਹਾਨੂੰ ਥੋੜੀ ਦੇਰ ਤੱਕ ਮਿਲਦੀ ਆ। ਕਿਹੜੇ ਕਿੰਨੇ ਕੇ ਇਹ ਪਿਛਲੇ ਸਾਲ ਵਾਲੇ ਆ, ਦਿਖਾ ਕਿੰਨੇ ਕੁ ਰਹਿ ਗਏ ਪਿਛਲੇ ਸਾਲ ਵਾਲੇ, ਜਦ ਰੋਕ ਲਾਤੀ ਸੀ ਪਿਛਲੇ ਸਾਲ ਵੀ ਇੰਨੇ ਨਹੀਂ ਚਲਾਉਣੇ ਹੈਗੇ।
ਨਾਰ
ਇਹ ਚ ਕੀ ਆਇਆ? ਤਾਂ ਖਾਲੀ ਲੱਗਦਾ ਮੈਨੂੰ, ਖਾਲੀ ਆ
ਕਿਹੜਾ ਨਾ ਉਹੀ
ਕਹਿੰਦਾ ਆ ਜਾਓ ਫਿਰ।
ਇਹਦਾ ਇੱਕ ਪਿਆ ਵਾ ਉਰੇ।
ਹਾਂ, ਹੁਣ ਕਾਹਦੇ ਕਾਹਦੇ ਚੱਕ ਲਈ?
ਆਹ ਦੇਖੋ,
ਹੈ, ਇੱਕ ਚੂਰੇ ਦਾ ਚੱਕ
ਕਿਹੜੇ ਚੱਕ ਲਈ?
ਇਹ। ਹਾਂ, ਇੱਕ ਪਿਆ ਹਨਾ।
ਇੱਕ ਚੂਰੇ ਦਾ, ਇੱਕ ਗੋਲੀ ਦਾ।
ਆ ਰਾਤ ਨੂੰ ਚਲਾਵਾਂਗੇ, ਆ ਰਾਤ ਨੂੰ ਬਹੁਤ ਸੋਹਣਾ ਲੱਗਦਾ ਉਹ।
ਬਸ ਠੀਕ ਆ।
ਚਾਹ ਪੀ ਜਾ ਹੁਣ।
ਇੱਕ ਅਨਾਰ ਪਏ ਆ ਪਿਛਲੇ ਸਾਲ ਵਾਲੇ।
ਉਹ ਚੱਲ ਪਏ, ਉੱਥੇ ਜਾ ਕੇ ਪੀ ਲਾਂਗੇ ਚਾਹ।
ਆ ਡੱਬੇ 'ਚ ਪਾ ਲੈ, ਡੱਬੇ 'ਚ ਪਾ ਲੈ, ਡੱਬੇ 'ਚ ਪਾ ਲੈ ਦੋਨੇ ਚੀਜ਼ਾਂ।
ਫੁੱਲ ਝੜੀ ਨਹੀਂ ਹੈਗੀ,
ਇਹ ਅਨਾਰ, ਅਨਾਰ ਵੀ ਪਾ ਲੈ ਚ ਡੱਬੇ 'ਚ।
ਫੁੱਲ ਝੜੀ ਨਹੀਂ ਹੈਗੀ।
ਉਹਨਾਂ ਦੇ ਕੋਠੀ ਪਾ
ਕੋਈ ਨਾ ਫੂ
ਉਹ ਪਰਚੀ ਦੇ, ਪਰਚੀ।
ਬਾਕੀ ਦੇ ਦੇ।
ਕਿਉਂਕਿ ਕਮੈਂਟ ਆਉਂਦੇ ਨੇ ਸਾਰੇ ਵੀ ਤੁਹਾਡੀ ਦਾਦੀ ਬਹੁਤ ਤਗੜੀ ਆ।
ਹਾਂ, ਦੇ ਦਿਖਦੀ ਹੈ ਮੇਰੀ।
ਅਸੀਂ ਅਸੀਂ ਘੁੰਮ ਆਉਂਦੇ ਆ, ਤੁਸੀਂ ਸੱਸ ਨੂੰ ਮਿਲ ਕੇ ਕੰਮ ਕਰ ਲਿਓ ਹੈ।
ਹਾਂ।
ਫਿਰ ਅਸੀਂ ਤੁਹਾਨੂੰ ਗੋਭੀ ਲਿਆ ਦਾਂਗੇ, ਫਿਰ ਤੁਸੀਂ ਗੋਭੀ ਨੂੰ ਤੜਕਾ ਲਾ ਕੇ ਸਵੇਰੇ ਖਾ ਲਿਓ। ਠੀਕ ਆ, ਚਲੋ ਚੱਲੀਏ। ਨਹੀਂ ਹਾਂ, ਜੇ ਆਪਾਂ ਨਹੀਂ ਆਂਦੀਆਂ ਫਿਰ ਗੋਭੀ ਹੁਣ ਆਣੀ ਤੀ ਸ਼ਾਮ ਨੂੰ, ਫਿਰ ਅਸੀਂ ਸ਼ਾਮ ਨੂੰ ਬਣਾਉਣੀ ਤੀ, ਹੁਣ ਅਸੀਂ ਸਵੇਰੇ ਬਣਾਵਾਂਗੇ।
ਹਾਂ, ਕੱਲ ਨੂੰ ਬਣਾ ਲਾਂਗੇ।
ਇਹ ਹੁਣ ਇਹ ਵੀ ਨਾ ਕਿਉਂ ਤੁਸੀਂ ਬਾਲਾ ਘੁੰਮ ਰਹੇ ਹੋ, ਇੱਕੋ ਲਖਤ ਸਾਨੂੰ ਸ਼ਾਮ ਨੂੰ ਜਾਣਾ ਪੈ ਗਿਆ।
ਫੋਨ ਆ ਰਿਹਾ।
ਜਾਣਾ ਸੀ ਕੱਲ੍ਹ ਨੂੰ ਤਾਂ, ਪਰ ਸ਼ਾਮ ਨੂੰ ਜਾਣਾ ਪੈ ਗਿਆ ਇਸ ਕਰਕੇ।
ਕੀ ਲੈ ਸਾਲੀ
ਲੇਸ ਖੁੱਲੀ ਹੈ, ਬਸ ਠੀਕ ਹੈ, ਆਪਣਾ ਕੰਮ ਹੋ ਜਾਊਗਾ।
ਵੀਡੀਓ ਬਣਾ ਬਣਾ।
ਕੋਈ ਹੋਰ ਦਿਖਾ।
ਦੀਦੀ ਦੀਦੀ ਸ਼ਰਟ ਹੋਰ ਕੱਢੋ ਦਰਦ ਦੀ।
ਚੁੰਨੀ ਚੁੰਨੀ ਤੇ ਲਾ ਲਾ, ਚੁੰਨੀ ਤੇ ਲਾ ਲਾ, ਚੁੰਨੀ ਤੇ
ਚੁੰਨੀ ਤੇ ਲੱਗੂਗੀ, ਕਮੀਜ਼ ਤੇ ਵੀ ਲਾ ਲੈ ਸ਼ਰਟ।
ਆ ਦੇ।
ਇਹ ਸੰਗਣਾ ਦੀਦੀ ਜ਼ਿਆਦਾ।
ਹੋਰ ਕੋਈ ਦਿਖਾ ਦੋ।
ਡਾਰਕ ਹੈ ਦੀਦੀ, ਇਹ ਵੀ ਡਾਰਕ ਡਾਰਕ ਨੇ ਦੀਦੀ ਇਹ ਉਹ ਵੀ।
ਲਓ ਜੀ, ਅਸੀਂ ਸਾਰਾ ਸਮਾਨ ਲਾਈਨਿੰਗਾਂ ਵਗੈਰਾ ਲੈ ਲਿਆ ਤੇ ਹੁਣ ਅਸੀਂ ਜਾ ਰਹੇ ਹਾਂ ਕੰਜਕਾਂ ਦਾ ਸਮਾਨ ਲੈਣਾ, ਵੀ ਅਸੀਂ ਐਡੀ ਦੂਰ ਆਏ ਆ ਹਨਾ, ਵੀ ਲੈ ਜਾਂਦੇ ਆ, ਫਿਰ ਸਾਨੂੰ ਬਾਰ-ਬਾਰ ਕਿਸੇ ਨੇ ਨਹੀਂ ਆਉਣ ਦੇਣਾ।
एक लाख।
ਹੋਰ ਹੁਣ ਸਾਰੇ ਲੱਗ
ਹੋਰ ਮੇਰੇ ਪਿੱਛੇ ਲਿਫਾਫੇ ਟੰਗ ਰਹੇ ਆ, ਇੱਧਰ ਤੋਂ ਆਬੂ ਚੱਕਿਆ ਅੱਧਾ ਅਜੇ ਚੁੰਨੀਆਂ ਡਾਈ ਕਰਾਉਣੀਆਂ ਸੀ, ਦੇ ਆਏ। ਤੇ ਇੱਧਰ ਤਿਉਹਾਰਾਂ ਕਰਕੇ ਭੀੜ ਬਹੁਤ ਹੋ ਰਹੀ ਹੈ, ਦੁਕਾਨਾਂ ਸਾਰੀਆਂ ਖੁੱਲੀਆਂ ਨੇ।
और मैंने एक और मैंने एक त्योहार का कंपटीशन रखा है, जो सबसे ज्यादा शॉपिंग करेगा उसे मिलेंगे।
ਵੈਸੇ ਹੀ ਟੈਂਟ ਜਿਹਾ ਲਾਇਆ ਹੋਇਆ ਤਾਂ।
जो सबसे ज्यादा शॉपिंग करेगा।
ਇਹ ਹੁਣ ਅੱਗੇ ਅਸੀਂ ਜਾ ਰਹੇ ਹਾਂ, ਜਿਹੜੀ ਉਹ ਸੋਬੇ ਵਾਲੀ ਦੁਕਾਨ ਹੈ ਹਨਾ, ਉਰੇ ਹੋਲਸੇਲ 'ਚ ਮਿਲਦਾ, ਅਸੀਂ ਉੱਥੇ ਚੱਲੇ ਹਾਂ।
मेरी गल तो सुनो। अरे मेरी बात तो सुनो।
ਉੱਥੇ ਥੋੜਾ ਬਹੁਤਾ ਸਮਾਨ ਦੇਖਦੇ ਹਾਂ, ਲਵਾਂਗੇ।
जो सबसे
ਹੁਣ ਐ ਨਹੀਂ ਪਤਾ ਖੁੱਲੀ ਹੋਊਗੀ ਕਿ ਨਹੀਂ। ਕਿੰਨੀ ਕੁ ਦੂਰ ਆ
बंद करो।
ਦੇਖਦੀ ਆ ਇੱਧਰ ਦੇਖ ਦੇਖ ਦੇਖ।
ਉਰੇ? ਹੈਂਡੀਕ੍ਰਾਫਟ ਕਿਹੜਾ ਆਹ ਸਮਾਨ ਆ ਵੀ ਮਿਲਦਾ ਏ ਹਨਾ, ਕਿੰਨਾ ਵਧੀਆ ਏ।
ਹਾਂ, ਤੇ ਅੱਗੋਂ ਲੈ ਲੈਂਦੇ ਆ ਇਹਦੇ ਵਾਸਤੇ ਉਹ।
ਹਾਂ, ਨਵੀਆਂ ਨਵੀਆਂ ਦੁਕਾਨਾਂ ਨਾ ਇੰਨੀਆਂ ਖੁੱਲ ਜਾਂਦੀਆਂ, ਸਾਨੂੰ ਪਤਾ ਨਹੀਂ ਲੱਗਦਾ ਦੇਰ ਨਾਲ ਆਉਣ ਕਰਕੇ।
ਮੈਂ ਕਿਸੇ ਸਾਹਮਣੇ ਵੀਡੀਓ ਬਣਾਉਣ ਤੋਂ ਸ਼ਰਮਾਨਾ ਹੈ।
ਇੱਥੇ ਇੱਥੇ ਬਹਿ ਜਾਂਦੇ ਹਨਾ, ਇੱਥੇ ਉਧਰ ਬੈਠ। ਲਓ ਜੀ, ਇਹਨਾਂ ਦਾ ਆਰਡਰ ਦੋਹਾਂ ਜਣਿਆਂ ਦਾ ਆ ਗਿਆ, ਦੋਹੇ ਜਣਿਆਂ ਦੇ ਉਹ ਹੋਇਆ ਪਿਆ ਤਾਂ।
ਫੜ, ਹੱਥ 'ਚ ਫੜਾ ਦੇ ਇਹਨੂੰ।
ਲੈ ਅਬੂ ਲੈ ਲੈ, ਖੜ ਜਾ, ਪਹਿਲਾਂ ਮੂੰਹ ਚ ਪਾ। ਇੱਧਰ ਆ ਅਬੂ, ਮੈਂ ਕੋਲ ਬਿਠਾਇਆ ਬਾਬੂ ਨੂੰ, ਮੈਂ ਖਿਲਾ ਰਹੀ ਆ।
ये लाइनें क्या ही दिख रही हैं।
ਦੋ ਆਉਂ ਥੱਲੇ ਗੇਰਤਾ,
ਕੀ ਕਹਿ ਰਿਹਾ?
ये लाइनें क्या लग रही हैं।
ਚਾਚੀ ਥੱਲੇ ਗੇਰਤਾ ਇਹਨੇ।
ला की फीलिंग आ रही है पूरी।
ਤੂੰ ਆ ਚੱਕ।
ਹੋਰ ਖਵਾ ਦੋ ਇਹਨੂੰ ਦੂਜਾ। ਹੈ ਨਾ, ਫੀਲਿੰਗ ਇੰਨੀ ਵਧੀਆ ਆ ਰਹੀ ਆ।
ਚਾਚੀ ਭਤੀਜਾ ਦੋਨੇ ਖਾਣ ਲੱਗੇ ਹੋਏ ਨੇ।
ਤੁਹਾਨੂੰ ਨਹੀਂ ਦਿੰਦੇ ਅੱਜ।
ਲੇਟ ਹੋ ਲੇਟ ਹੋ ਜਾਂਗੇ, ਜਲਦੀ ਖਤਮ ਕਰੋ।
ਜਲਦੀ ਜਲਦੀ ਖਾ ਲਓ, ਖਾ ਲਓ ਫਟਾਫਟ।
ਯੂਵੀ ਸਵਾਦ ਨਾ ਲਈ, ਉਰੇ ਟੀਵੀ ਨਹੀਂ ਹੈਗਾ, ਪਹਿਲਾਂ ਕਹਿਤਾ।
ਕਿਵੇਂ ਦਾ ਜੂਬੀ?
ਲੈ ਬੂ ਖਾ ਲੈ ਪੁੱਤ,
ਕਿਵੇਂ ਦਾ ਓਏ? ਹੈ ਸਵਾਦ
मजा
ਮੈਂ ਵੀ ਦੇਖ ਲਾਂ ਖਾ ਕੇ ਇੱਕ।
ਆ, ਦੇਖ ਲਓ।
मजा आ गया।
ਮੈਂ ਕੁਛ ਨਹੀਂ ਖਾਇਆ ਹੈਗਾ, ਕਿਉਂਕਿ ਇਹ ਤਾਂ ਦੋਹੇ ਫਿਰ ਪਤਾ ਹੀ ਹੈ, ਚਾਚੀ ਭਤੀਜਾ ਇੱਕੋ ਸਾਥ ਦੇ ਆ। ਮੈਂ ਹਜੇ ਥੋੜੀ ਅਲੱਗ ਆ, ਮੈਂ ਉਹਦੇ ਕਰਕੇ ਅਲੱਗ ਹੋਈ ਵੀ ਆ, ਵੀ ਫਿਰ ਫਾਇਦਾ ਕਿਆ ਹੈ ਡਾਈਟਿੰਗ ਦਾ ਹਨਾ।
ਮੈਨੂੰ ਇੰਨਾ ਲੱਗਦਾ ਨਹੀਂ, ਵੀ ਤੁਹਾਨੂੰ ਲੱਗ ਜਾਂਦਾ।
ਮੈਨੂੰ ਲੱਗੀ ਜਾਂਦਾ, ਤੈਨੂੰ ਲੱਗਦਾ ਨਹੀਂ। ਲੈ ਲੈ, ਅਬੂ ਮੰਗ ਰਿਹਾ, ਦੇਖੀ ਜਾਂ ਮੈਂ ਰੋਕ ਦਿੰਦੀ ਆ ਜਦੇ ਮੰਗਦਾ। ਖੜ ਜਾ ਪੁੱਤ, ਨਾ ਨਾ ਤੋੜ ਰਹੀ ਆ ਮੈਂ।
ਇਹਨੂੰ ਭੁੱਖ ਲੱਗਦੀ ਹੈ, ਵੱਡੀ ਨਾ ਖਵਾਇਓ। ਆ ਕਰੀਮ ਜੀ ਲਾ ਕੇ ਖਵਾ ਦੋ ਚਾਹੇ।
ਲੈ ਪੁੱਤ, ਚੱਲ ਖਾ ਲੈ। ਸੌਸ ਲਾ ਕੇ ਖਿਲਾ ਰਹੀ ਹਾਂ, ਸੌਸ ਮਿੱਠੀ ਲੱਗਦੀ ਹੈ। ਜਲਦੀ ਕਰੋ ਦੋਨੇ ਜਾਣੇ, ਖਾਏ ਬਿਨਾਂ ਇਹ ਦੋਨੇ ਜਣੇ ਕਿਤੇ ਨਹੀਂ ਜਾਂਦੇ ਹੈਗੇ। ਮੈਂ ਕਹਿੰਦੀ ਇੱਕ ਦੂਜੇ ਦੇ ਕੰਨਾਂ 'ਚ ਖੁਸਰ ਖੁਸਰ ਕਰੀ ਜਾਂਦੇ ਨੇ, ਆਹ ਖਾਈਏ, ਆਹ ਖਾਈਏ, ਆਹ ਖਾਈਏ, ਹਨਾ।
ਹਾਂ,
ਮੇਰੀ ਅਬੂ ਨਾਲ ਬਣਦੀ ਹੈ, ਮੇਰਾ ਅਬੂ, ਤੁਹਾਡੀ ਦੋਨਾਂ ਦੀ ਬਣਦੀ ਹੈ, ਮੇਰੀ ਅਬੂ ਨਾਲ ਬਣਦੀ ਹੈ।
ਸਾਡੀ ਦੋਨਾਂ ਦੀ ਬਣਦੀ ਆ।
ਮੇਰਾ ਅਬੂ ਤਾਂ ਆਰਾਮ ਨਾਲ ਖਾ ਰਿਹਾ ਬੈਠਾ। ਖਾ ਜਾ ਪੁੱਤ, ਖਾ ਜਾ, ਮੈਂ ਖਿਲਾਉਂਦੀ, ਮੈਂ ਖਿਲਾਉਂਦੀ। ਮੇਰੀ ਚੁੰਨੀ ਨੂੰ ਟਾਈਮ ਲੱਗਿਆ, ਤੁਹਾਡੀਆਂ ਤਾਂ ਹੋ ਗਈ ਤੀਆਂ ਹੈ
ਬੜਾ ਟਾਈਮ ਲਾਤਾ ਚੁੰਨੀਆਂ ਨੂੰ, ਬਹੁਤ ਟਾਈਮ ਲਾਤਾ।
ਰਿਹਾ ਤਾਂ ਨਹੀਂ ਕੁਛ ਹੁਣ?
ਨਾ? ਕੁਛ ਵੀ ਨਹੀਂ, ਸਾਰਾ ਕੁਛ ਲੈ ਲਿਆ।
ਆ ਫਿਰ ਅੱਡ ਪਾਤੀ ਉਹਨੇ ਤਾਂ ਹੀ।
ਹਾਂ, ਉਹ ਗਿੱਲੀ ਹੈ ਕਹਿੰਦੀ, ਮੈਂ ਕਿਹਾ ਮੈਂ ਘਰੇ ਸੁਕਾ ਲੂੰਗੀ।
ਹੋਰ ਹੁਣ
ਬਸ ਹੁਣ ਛੇੜ ਕੁਛ ਨਹੀਂ ਛੇੜਨਾ ਹੈਗਾ, ਬਸ ਬਾਜ ਨਾ ਕਰ,
ਲੇਟ
ਇਹਨੂੰ ਪਿੱਛੇ ਧਰ ਦੋ ਸਾਰੇ ਸਮਾਨ ਨੂੰ, ਸਾਰੇ
ਚੁੱਪ ਕਰਕੇ ਬਹਿ ਜਾ ਬਸ,
ਹਾਏ,
ਸਮਾਨ ਨੂੰ
ਕੁਛ ਨਹੀਂ ਚਲਾਉਣਾ ਹੈਗਾ ਹੁਣ।
ਖਾ ਲਿਆ ਇਹਨੇ ਪੀਜ਼ਾ ਆਪਣਾ।
ਪਿੱਛੇ ਧਰ ਦੋ।
ਪੀਜ਼ਾ ਇਹਦਾ ਦੁਕਾਨ ਤੇ ਵੀ ਨਹੀਂ ਪੂਰਾ, ਉੱਥੇ ਵੀ ਨਹੀਂ ਪੂਰਾ ਹੋਇਆ
ਹਾਂ ਨਾ, ਐਤਕੀ ਤਾਂ ਵਿਚਾਰੇ ਨਾਲੇ ਦੇ ਵੀ ਦਿੱਤੇ ਸਲਾਈਸ ਥੋੜਾ ਜਿਹਾ, ਆਪਣੇ ਪਾਪਾ ਨੂੰ ਵੀ ਦਿੱਤਾ।
ਚੱਲਾਂ
ਹੈ। ਚੱਲ ਬਸ ਹੁਣ ਕੈਮਰਾ ਚਲੇ।
ਇਹ ਮੈਨੂੰ ਲੱਗਦਾ ਚੌਲਾਂ ਨਾਲ ਰੱਜਿਆ ਹੋਇਆ ਤਾਂ।
ਚੱਲਾਂ
ਹਾਂ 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 ਹੁਣ ਕੋਈ ਕੰਮ ਨਹੀਂ ਹੈਗਾ, ਚੱਲੋ। ਇਹਨੂੰ ਦੇਖ, ਇਹਨੂੰ ਆਬੂ ਨੂੰ,
ਹੁਣ ਸ਼ਾਮ ਨੂੰ ਜਾ ਕੇ ਹੁਣ
ਲੈ ਉਰੇ ਬਹਿ ਤੂੰ। ਇਹ ਵੀ ਪੀ ਲਿਆ ਦੁੱਧ, ਪਰ ਇੰਨਾ ਨਹੀਂ ਪੀਆ, ਉਹ ਫਰੈਂਚ ਫਰਾਈਜ਼ ਖਾ ਲਿਆ ਨਾ।
ਨਿਆਣਿਆਂ ਨੂੰ ਜ਼ਿਆਦਾ ਚੋਜਨ। ਪੀ ਲਿਆ ਤਾਂ ਫਰੈਂਚ ਫਰਾਈਜ਼ ਖਾ ਲੈਣੇ।
ਹਾਂ।
ਹੁਣ ਸ਼ਾਮ ਮੰਮੀ
ਬੀਬੀ ਦੇਖੋ ਰੁੱਸੀ ਬੈਠੀ ਆ ਵੀ ਇੰਨੀ ਲੇਟ ਹੋ ਗਏ, ਪਤਾ ਨਹੀਂ ਹੁਣ ਬੀਬੀ ਝਿੜਕੂਗੀ। ਚੱਲੀਏ ਆਪਾਂ ਵੀ, ਮੈਂ ਵੀ ਚੱਲਾਂ ਫਿਰ।
ਲੋ ਚਲੋ ਚੱਲ ਪਾਪਾ, ਚਲੋ ਠੀਕ ਆ।
ਓਏ ਛਿੱਤਰ ਖਾਣੇ ਆ ਮੈਨੂੰ ਲੱਗਦਾ ਹੁਣ ਤੇ।
ਮੇਰਾ ਬਾਬੂ ਹੈ।
ਚੱਕੀਆਂ ਨੂੰ ਗੋਦੀ ਮਾੜਾ ਜਿਹਾ।
ਨਹੀਂ, ਮੈਂ ਉਹ ਵੀ ਤਾਂ ਕਰਨੀ ਹੈ।
ਬੀਬੀ ਟਾਈਮ ਸਿਰ ਆ ਗਏ ਨਾ? ਟਾਈਮ ਸਿਰ ਆ ਗਏ, ਲੇਟ ਤਾਂ ਨਹੀਂ ਹੋਏ?
ਆਪ ਹੀ ਹੈ।
ਖਾ ਖਾ ਪੀ ਆਈ ਪੁੱਛ ਰਹੀ ਹੈ ਬੀਬੀ। ਇਹਨੂੰ ਪੁੱਛੋ ਬੀਬੀ, ਇੱਕ ਉਹਨੂੰ ਪੁੱਛੋ ਜਿਹੜਾ ਧੱਕਾ ਲਾ ਰਿਹਾ ਗੱਡੀ ਨੂੰ, ਜਿਵੇਂ ਕੁੜੀ ਵੀ ਜਿਵੇਂ ਕੁੜੀ, ਮੈਂ ਵੀ ਇਹੀ ਕਹਿਣ ਲੱਗੀ ਕੁੜੀ ਵਿਦਾ ਕਰ ਰਿਹਾ।
ਉਹ ਤਾਂ ਮੈਂ ਆਪ ਕਹਿ ਰਹੀ ਆ, ਉਹਦਾ ਬੱਬਰ ਭੁੱਖਾ ਲੱਗ ਗਿਆ ਜਦੋਂ।
ਦੇਖੀ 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 ਦੇਖੀ, ਚੋ ਚੜ ਗਿਆ।
ਉਹ ਗੱਡੀ ਵਾਗੀ ਵੀ, ਗੱਡੀ ਵਾਗੀ ਵੀ,
ਦੇਖੀ ਜਦ ਤੂੰ ਵੀ ਲਾਇਆ ਧੱਕਾ, ਇੱਕ ਤਾਂ ਲੰਘ ਗਿਆ, ਕੁੜੀ ਵਿਦਾ ਕਰਿਆ ਆ।
ਵੀ ਗੱਡੀ ਵਾਗੀ।
ਵੀ ਗੱਡੀ ਕਿਉਂ ਖੜ ਗਈ?
ਲੈ ਹੁਣ ਰੱਜਿਆ ਨਹੀਂ ਹੈਗਾ,
ਇਹ ਨਹੀਂ ਰੱਜਦਾ, ਇਹ ਨਹੀਂ ਰੱਜਦਾ।
ਇਹ ਨਹੀਂ ਰੱਜਦਾ ਹੈਗਾ।
ਉਹ ਤੂੰ ਗੋਦੀ ਆ, ਗੋਦੀ ਕਿਉਂ?
ਮੈਂ ਤਾਂ ਇਸ ਪਰੇ ਲਾ ਲੈ।
ਉਹ ਇਧਰ ਦੇਖ, ਇਧਰ ਦੇਖ, ਇਧਰ ਦੇਖ, ਦੇਖ ਇਧਰ, ਦੇਖ ਇਧਰ।
ਇਹਨੇ ਡਾਇਪਰ ਖੋਲ ਲਿਆ।
ਸਾਡੀ ਨਾ ਸਾਡੀ ਰੋਟੀ ਨਹੀਂ ਹੈ ਬੀਬੀ।
ਨਾ, ਤੁਸੀਂ ਖਾਇਆ ਹੀ ਆ।
ਕਿਉਂ ਬੀਬੀ, ਤੈਨੂੰ ਕਿਵੇਂ ਪਤਾ?
ਬੀਬੀ ਫੜੀ ਹੁਣ ਜਾ।
ਕਿਆ ਸਬੂਤ ਆ ਇਹ? ਕੀ ਸਬੂਤ ਹੈ? ਹੈ
सीक्रेट सर्विस से न्यूज़ पता चली है।
ਚੀਜ਼ੀ ਨਹੀਂ ਹੈਗੀ। ਉਹ ਤੁਸੀਂ ਕਹਿ ਰਹੇ ਤੇ ਅੱਜ ਐਤਵਾਰ ਬੰਦ ਹੈ। ਮੈਂ ਕਿਹਾ ਤਾਂ ਨਾ ਵੀ ਤਿਉਹਾਰ ਹੈ, ਤਿਉਹਾਰਾਂ ਕਰਕੇ ਸਾਰੀਆਂ ਨਾ।
ਪਰ ਉਦੋਂ ਤਾਂ ਬੰਦ ਤੀ।
ਫਿਰ ਉਹ ਭਾਈ ਆਪ ਦੱਸ ਰਹੇ ਤੇ ਕਹਿੰਦੇ ਤਿਉਹਾਰਾਂ ਕਰਕੇ ਸਾਰੀਆਂ ਖੁੱਲੀਆਂ ਨੇ, ਰਹਿੰਦੀਆਂ ਨੇ ਹੁਣ।
ਅੱਛਾ, ਕੀ ਉੱਥੇ ਹੀ ਗਏ ਆ ਪਟਿਆਲੇ?
मुझे एक न्यूज़ पता चली है।
ਹਾਂ, ਉੱਥੇ ਲਾਹੌਰੀ ਗੇਟ ਏ। ਤਿਉਹਾਰਾਂ ਕਰਕੇ ਸਾਰੇ ਭੀੜ। ਬੇਕਰੀ ਚ ਖਾਇਆ ਏ, ਮੋੜ ਤੇ ਹੈ ਬੇਕਰੀ।
ਆਹੋ, ਮੋੜ ਚ, ਮੋੜ ਪਰ।
ਇੱਕ ਤਾਂ ਉਰਾ ਲਾਹੌਰੀ
ਹਾਂ,
ਇੱਕ ਤਾਂ ਹੋਟਲ ਹੈਗਾ ਜਿੱਥੇ ਉਹ ਭਟੂਰੇ ਮਿਲਦੇ ਆ, ਉੱਥੇ ਨਹੀਂ, ਉੱਧਰ ਇੱਕ ਬੇਕਰੀ ਨਹੀਂ ਹੈਗੀ, ਇੱਕ ਬੇਕਰੀ ਹੈ ਲੈਸਾਂ ਵਾਲੀ ਦੁਕਾਨ ਦੇ ਸਾਹਮਣੇ।
ਗੇਟ ਆ ਇੱਕ ਆ ਰਾਏ। ਅੱਛਾ ਹਾਂ।
ਹਾਂ ਹਾਂ, ਉੱਥੇ ਉੱਥੇ ਹੈ ਬੇਕਰੀ ਹੈਗੀ ਉੱਥੇ, ਉੱਥੇ ਦੂਆ ਸਮਾਨ ਮਿਲਦਾ ਏ। ਇੱਧਰ ਤਾਂ ਛੋਲੇ ਭਟੂਰੇ ਮਿਲਦੇ ਆ, ਸਮੋਸੇ ਮਿਲਦੇ ਆ, ਜਿਹੜੇ ਕਿ ਹੁਣ ਖਾਣੇ ਬੰਦ ਕਰਤੇ
ਤੜਕੇ ਗੰਦੇ ਨਾਲੇ ਵਾ ਹੁੰਦਾ ਉਹ।
ਗੰਦੇ ਨਾਲ।
ਹਾਂ, ਉਹ ਫਿਰ।
ਅੱਛਾ, ਫਿਰ ਦੋਏ ਖਾ ਕੇ ਆਏ ਨੇ।
ਲੋ ਜੀ, ਮੇਰੀ ਚੁੰਨੀ ਨਾ ਜਿਹੜੀਆਂ ਡਾਈ ਕਰਵਾ ਕੇ ਲਿਆਏ ਤੇ ਮੇਰੀ ਐਂਡ 'ਚ ਕਰੀ ਤੀ, ਟਾਈਮ ਜ਼ਿਆਦਾ ਹੈ ਨਹੀਂ ਤਾਂ ਫਿਰ ਭਾਈ ਨੂੰ ਕਹਤਾ ਵੀ ਗਿੱਲੀ ਉਹ ਪਾ ਦੇ, ਵੀ ਗਿੱਲੀ ਉਹ ਪਾ ਦੇ, ਤਾਂ ਕਰਕੇ ਫਿਰ ਹੁਣ ਹੈ ਕਿਆ ਚੁੰਨੀਆਂ ਨੂੰ ਇਹ ਲੱਗਿਆ ਉਹ ਇੰਨਾ ਟਾਈਮ ਨਹੀਂ ਲੱਗਿਆ ਹੈਗਾ ਚੁੰਨੀ।
ਲੱਗਿਆ ਸਭ ਤੋਂ ਜ਼ਿਆਦਾ ਟਾਈਮ ਚੁੰਨੀਆਂ ਲੱਗਿਆ।
ਫਿਰ ਇਹ ਤਾਂ ਗੱਡੀ 'ਚ ਬੈਠ ਕੇ ਤੇ ਜਾ ਕੇ ਮੈਂ ਕਿਹਾ ਮੈਂ ਚੁੰਨੀਆਂ ਲਿਆਉਣੀ ਆ, ਤੁਸੀਂ ਅਬੂ ਨੂੰ ਲੈ ਕੇ ਚਲੇ ਜਾਓ। ਫਿਰ ਅਬੂ ਤੰਗ ਕਰ ਰਿਹਾ ਤਾਂ ਉੱਥੇ ਬਾਜ਼ਾਰ 'ਚ।
ਕੈਮਰਾਮੈਨ ਦੇਖੋ ਦੇਖੋ,
ਤਾਂ ਆ ਦੇ ਆ ਗਿਆ, ਲੋ ਲਾ ਗਿਆ, ਲੋ ਆ ਗਿਆ।
ਆ ਦੇਖੀ, ਆ ਆ ਗਿਆ ਖੇਡਣ।
ਉਹ ਡੋਲ ਗਿਆ ਮੇਰਾ ਪਾਣੀ।
ਓਹੋ, ਚੱਕੋ, ਥੋੜਾ ਕੋਸਾ ਪਾਣੀ ਗਿਆ।
ਉਹ ਜਾ ਚੀਜੀ।
ਕੱਢ ਲਈ ਆ ਤਾਂ ਖਾਲੀ
ਸਾਰੇ ਡੱਬੇ ਨੂੰ ਖਾਲੀ ਕਰਦੇ ਪਰਾਂ, ਜਿਹੜਾ ਸਮਾਨ ਹੈਗਾ ਇੱਕ ਚ ਕੱਢ ਕੇ ਪਾ ਲਾ, ਸਾਰੇ ਖਾਲੀ ਹੈਗੇ।
ਖਾਲੀ ਡੱਬੇ, ਖਾਲੀ ਡੱਬੇ ਚ ਪਾ ਦਿੰਦੇ ਆ ਹਨਾ।
ਹਾਂ,
ਡੱਬੀ ਮੰਮੀ ਨੇ ਰੱਖੀ ਹੋਣੀ ਉਹ ਬਾਹਰਲੇ ਚੁੱਲ੍ਹੇ ਪਰ ਆ ਜਿਹੜਾ ਅੰਦਰ ਆ ਚਾਦਰ ਹੇਠ,
ਬਾਹਰਲੇ ਅੰਦਰਲੇ ਚੁੱਲ੍ਹੇ ਤੇ ਆਯੂ ਵੀ।
ਜਿਹੜਾ ਬਾਹਰ ਚੁੱਲ੍ਹਾ ਨਹੀਂ ਆ ਪਿੱਛੇ ਜਿੱਥੇ ਆ ਚਾ- ਚਾਦਰਾਂ ਹੇਠ ਹੈ।
ਚਾਦਰ ਹੇਠ।
ਚੱਕ ਲਿਓ, ਮੈਨੂੰ ਨਹੀਂ ਲੱਭ ਰਹੀਆਂ।
ਉਹ
ਪਟਾਕੇ ਵਾਲਾ ਨਹੀਂ ਹੈਗਾ। ਡੱਬੀ ਉਹ ਨਹੀਂ ਚੱਲ ਰਹੀ, ਚੱਲ ਪਈ, ਚੱਲ।
ਲਾ ਤਾ ਲਾ ਤਾ।
ਹਵਾ ਚੱਲ ਰਹੀ ਹੈ, ਹਵਾ।
ਨਾ ਉਹ ਵੀ ਨੀ ਲੱਗੀ ਚੱਲ।
ਇਹ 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 ਡਰ ਗਈ ਅਬੂ ਦੇਖ। ਬਸ ਇੰਨਾ ਕਿ ਦਾ ਚਾਚੀ।
ਹਾਂ।
ਤੂੰ ਪਹਿਲਾਂ ਹੀ ਨਾ ਮੈਨੂੰ ਡਰਾ, ਮੈਂ ਤਾਂ ਪਹਿਲਾਂ ਹੀ ਪਟਾਕਿਆਂ ਤੋਂ ਇੰਨਾ ਡਰਦੀ ਆ।
ਇਹ ਲੈ ਸਿੱਧਾ ਰੱਖ ਇਹਨੂੰ।
ਆ ਮੱਚ ਗਈ ਓਏ। ਇਹ ਇੱਧਰ ਨੂੰ ਕਰੋ ਇਹਦਾ ਮੂੰਹ, ਕਿਤੇ ਮੇਰੇ ਕਿ ਨਹੀਂ ਚੱਲ ਪਿਆ।
ਨਹੀਂ ਚੱਲਦੀ, ਮੈਂ ਉੱਚਾ ਕਰ ਰਹੀ ਤੀ ਵੀ ਛੇਤੀ ਲੱਗ ਜੂਗੀ ਤੈਨੂੰ ਭੱਜਣਾ। ਇੱਕ ਮਿੰਟ, ਇੱਕ ਮਿੰਟ, ਹਾਂ ਲਾ ਦੇ, ਲਾ ਦੇ, ਉੱਪਰ ਕਰ ਦੇ। ਐ ਐ ਐ ਨੀਚੇ ਨਾ ਦੱਬ। ਹਾਂ, ਉੱਪਰ ਛੱਡ ਦੇ, ਛੱਡ ਦੇ, ਛੱਡ ਦੇ।
ਚਾਚੀ ਮੱਚ।
ਚੱਲੂਗੀ।
ਚੱਲ ਜੂਗੀ, ਮਸਾਲਾ ਹੀ ਲੱਭ ਹੋ ਜੂਗੀ।
ਇੱਕ ਹੋਰ ਮੈਂ।
ਕਿਉਂ ਵੀ ਪੈਰ ਪਰਾ ਕਰ ਲੈ ਮੈਂ।
ਉਹ ਦੂਆ ਹੀ ਪਿਆ।
ਪਟਾਕਾ ਹੁੰਦਾ, ਪਿਛਲੀ ਵਾਰ ਚ ਪਟਾਕਾ ਨਿਕਲਿਆ ਤਾਂ ਉਹ ਦੇ ਕਿਹਾ।
ਪੱਟ
ਹਲਦੀ ਖੜੀ ਆ।
ਇੱਕ ਬੁੱਢਾ ਜਿਹਾ ਖੜਾ ਹੈ।
ਹਾਂ
ਮੈਂ ਵੀ ਹੋ ਜੂ ਗਾਹਾਂ ਗਾਹਾਂ ਪੱਟ ਕੇ ਲਾ ਲੈਣਗੇ, ਅੱਧੀ ਕੁ ਕਿੱਲੋ ਲਿਆ ਕੇ ਹੋਰ ਲਾ ਲੈਣਗੇ।
ਹਾਂ, ਨਾਲੇ ਘਰ ਦੀ ਹੋ ਜੂ।
ਹੋਰ ਨਾਲ ਘਰ ਦੀ ਹੋ ਜੂ।
ਲਓ ਜੀ, ਰੋਟੀ ਸਾਰਿਆਂ ਨੇ ਖਾ ਲਈ। ਮੂੰਗੀ ਮਸਰੀ ਦੀ ਦਾਲ, ਮੂੰਗੀ ਮਸਰੀ ਦੀ ਦਾਲ ਦੀ ਕਿ ਛੋਲਿਆਂ ਦੀ, ਸਮਝ ਜਿਹਾ ਨਹੀਂ ਆਇਆ ਕੁਛ।
ਹੈਂ?
ਮੂੰਗੀ ਮਸਰੀ ਦਾਲ ਦੀ ਕਿ ਛੋਲਿਆਂ ਦੀ?
ਕਾਹਦੀ ਹੈ?
ਵਿੱਚੇ ਛੋਲੇ ਲੱਗ ਰਹੇ ਆ ਵੀ ਘੋਟਵੇਂ ਛੋਲੇ ਆ, ਹਨਾ?
ਹਾਂ, ਰਲਮੀ ਜੋ ਧਰੀ ਦੀ।
ਹਾਂ, ਛੋਲੇ ਪਾ ਕੇ ਮੂੰਗੀ ਮਸਰੀ ਵਧੀਆ ਲੱਗਦੀ ਆ, ਕੱਲੀ ਮੂੰਗੀ ਮਸਰੀ ਖਾਣ ਨੂੰ ਤਾਂ ਜਮਾ ਜੀ ਨਹੀਂ ਕਰਦਾ।
ਮੈਂ ਖੜਮੀ ਜੀ ਹੋ ਜਾਂਦੀ ਆ ਮਾੜੀ ਜਿਹੀ ਦਾਲ ਛੋਲੇ ਪਾ ਕੇ।
ਹੂੰ ਘੋਟਵੇਂ ਛੋਲਿਆਂ ਦੀ ਦਾਲ ਹੈ ਅੱਜ, ਬਹੁਤ ਸਵਾਦ ਬਣੀ ਵੀ ਹੈ। ਇਹ 'ਚ ਤਾਂ ਨਾ ਰੋਟੀ ਚੂਰ ਕੇ ਇੱਕ ਦੇਸੀ ਘੀ ਦਾ ਚਮਚਾ ਸਿੱਟ ਕੇ, ਉਹ ਤੋਂ ਬਾਅਦ ਹਰੀ ਮਿਰਚ ਲੈ ਕੇ ਜਾਂ ਪਿਆਜ਼ ਲੈ ਕੇ ਫੇਰ ਖਾਵੇ ਕੌਲੇ 'ਚ ਸਿੱਟ ਕੇ। ਆ ਐਡਾ ਵੱਡਾ ਲਿਫਾਫਾ, ਤੁਸੀਂ ਸੋਚੋਗੇ ਕਾਹਦਾ ਚੱਕਿਆ ਇਹ। ਇਹਦੇ ਵਿੱਚ ਨੇ ਮੇਰੇ ਸਾਰੇ ਸੂਟ, ਤੇ ਸੂਟਾਂ ਦੀ ਅੱਜ ਅਸੀਂ ਲਾਈਨਿੰਗਾਂ, ਲੇਸਾਂ, ਜੋ ਵੀ ਸਮਾਨ ਚਾਹੀਦਾ ਤਾਂ ਸਾਨੂੰ ਅਸੀਂ ਜਾ ਕੇ ਲੈ ਆਏ, ਪਰ ਜਾ ਕੇ ਲੈ ਆਏ, ਪਰ ਹੁਣ ਐਡੀ ਦੂਰ ਗਏ ਵੀ ਔਰ ਐਡੀ ਦੂਰ ਇੱਕ ਗਲਤੀ ਵੀ ਕਰਕੇ ਆਏ ਹਾਂ ਅਸੀਂ। ਜਿਹੜੇ ਅਸੀਂ ਆ ਚੁੰਨੀਆਂ ਡਾਈ ਕਰਾ ਕੇ ਆਏ ਆ ਨਾ, ਹੁਣ ਆ ਇਹਦੇ ਨਾਲ ਦੀ ਤਾਂ ਸੂਟ ਆ ਗਿਆ ਵੀ ਦੋ ਸਾਡੇ ਦੋ ਦੋ ਚੁੰਨੀਆਂ ਨਾਲ ਦੇ ਦੋ ਸੂਟ ਅਸੀਂ ਭਾਈ ਕੋਲ ਹੀ ਡਾਈ ਕਰਨੇ ਵਾਲੇ ਕੋਲ ਭੁੱਲ ਆਏ। ਐਡਾ ਦਿਮਾਗ ਨਹੀਂ ਆਇਆ ਕਿਉਂਕਿ ਸ਼ਾਮ ਦਾ ਜਿਵੇਂ ਟਾਈਮ ਹੋ ਗਿਆ ਤਾਂ ਜਮਾਂ ਹੀ ਫੋਨ ਆਈ ਜਾ ਰਹੇ ਤੇ ਬਾਰ-ਬਾਰ ਘਰ ਤੋਂ ਵੀ ਛੇਤੀ ਆ ਜਾਓ, ਛੇਤੀ ਆ ਜਾਓ, ਜਲਦੀ ਆ ਜਾਓ, ਵੀ ਭੀੜ ਹੋ ਰਹੀ ਹੈ। ਭੀੜ ਵੱਧ ਵੀ ਜਾਂਦੀ ਆ ਸੜਕਾਂ ਤੇ ਰਾਤ ਨੂੰ ਨਾ, ਇੰਨੀ ਭੀੜ ਵੱਧ ਰਹੀ ਸੀ, ਮੈਂ ਕਰੀ ਟੈਂਪੂ ਤੇ ਟੈਂਪੂ ਚੜਿਆ ਪਿਆ ਤੀ। ਫਿਰ ਤਾਂ ਕਰਕੇ ਉਹ ਜਲਦਬਾਜ਼ੀ 'ਚ ਨਾ ਫਿਰ ਨਿਆਣੇ ਵੀ ਫਿਰ ਸਮਝ ਲਓ ਸਾਡੇ ਨਾਲੇ ਤੇ ਹਨਾ, ਡਰ ਤਾਂ ਲੱਗਦਾ, ਫਿਰ ਸਾਨੂੰ ਵੀ ਡਰ ਲੱਗਦਾ ਜਿਉਂ ਜਿਉਂ ਹਨੇਰਾ ਹੋ ਜਾਂਦਾ। ਫਿਰ ਇੰਨੀ ਜ਼ਿਆਦਾ ਭੀੜ ਹੋ ਗਈ ਤੀ ਵੀ ਮੇਰਾ ਦਿਮਾਗ ਉੱਥੇ ਬੌਂਦਲ ਗਿਆ, ਤਾਂ ਕਰਕੇ ਮੈਂ ਇਕੱਲੀ ਰਹਿ ਗਈ ਤੀ। ਫਿਰ ਮੈਂ ਭਾਈ ਕੋਲ ਉੱਥੇ ਸੂਟ ਦੋ ਭੁੱਲ ਆਈ, ਚੁੰਨੀਆਂ ਚੱਕ ਲਈ ਇੱਕ ਦੀ। ਆ ਆ ਦੇਖੋ, ਆ ਜਿਹੜਾ ਰੌਲਾ ਪਾ ਰਿਹਾ ਨੇ, ਉੱਥੇ ਵੀ ਰੌਲਾ ਪਾ ਰੱਖਿਆ ਦਾ ਬਾਜ਼ਾਰ 'ਚ। ਭਾਈ ਨੇ ਇੱਕ ਤਾਂ ਮੈਨੂੰ ਸੂਟ ਆਪਣੇ ਆਪ ਫੜਾਤਾ ਵੀ ਆ ਚੱਕ ਲਓ, ਕਿਉਂਕਿ ਲਾਸਟ 'ਚ ਮੇਰੀ ਆਹ ਚੁੰਨੀ ਰਹਿ ਗਈ ਸੀ ਡਾਈ ਕਰਨੀ, ਵੀ ਆ ਤੁਸੀਂ ਸੂਟ ਚੱਕ ਲਓ ਆਪਣਾ। ਦੋ ਦੀਆਂ ਮੈਂ ਚੁੰਨੀਆਂ ਚੱਕ ਲਈਆਂ, ਸੂਟ ਚੱਕੇ ਨਹੀਂ ਹੈਗੇ। ਹੁਣ ਕੱਲ੍ਹ ਨੂੰ ਮੰਮੀ ਉਹਨਾਂ ਨੇ ਜਾਣਾ ਹੈ ਕਾਲੀ ਮਾਤਾ ਦੇ ਮੰਦਿਰ 'ਚ ਮੱਥਾ ਟੇਕਣ, ਹੁਣ ਕੱਲ੍ਹ ਨੂੰ ਉਹ ਲੈ ਕੇ ਆਉਣਗੇ, ਕਿਉਂਕਿ ਐ ਤਾਂ ਭਾਈ ਸਾਂਭ ਕੇ ਰੱਖੂਗਾ ਹੀ, ਕਿਉਂਕਿ ਵੀ ਵਾਪਸ ਲੈਣ ਆਉਣਗੇ ਹਨਾ। ਚੀਜ਼ ਕੋਈ ਵੀ ਹੁੰਦੀ ਹੈ ਦੁਕਾਨਦਾਰ ਸਾਂਭ ਕੇ ਰੱਖ ਲੈਂਦਾ ਹੁੰਦਾ।
ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਮਿਲ ਜਾਣਗੇ ਸੂਟ, ਦੇਖਦੇ ਆਂ। ਪਰ ਜਦ ਤੱਕ ਮਿਲਦੇ ਨਹੀਂ ਹੈਗੇ, ਹੋਲ ਜਿਹਾ ਪਈ ਜਾਊਗਾ। ਹੁਣ ਵੀ ਸਾਡੇ ਕਿਤੇ ਭਾਈ ਖੋਹ ਨਾ ਦਵੇ, ਪਰ ਖੋਂਦੇ ਤਾਂ ਨਹੀਂ ਹੈਗੇ। ਉਹ ਵੀ ਭਾਈ ਕੱਲ੍ਹ ਦਾ ਟਾਈਮ ਲੈ ਰਿਹਾ ਤਾਂ ਵੀ ਤੁਸੀਂ ਕੱਲ੍ਹ ਨੂੰ ਲੈ ਜਿਓ ਆਰਾਮ ਨਾਲ, ਵੀ ਅੱਜ ਮੇਰੇ ਕੋਲ ਜਮਾ ਟਾਈਮ ਨਹੀਂ ਹੈਗਾ। ਫਿਰ ਅਸੀਂ ਕਿਹਾ ਵੀ ਅਸੀਂ ਕੱਲ੍ਹ ਨੂੰ ਆ ਨਹੀਂ ਸਕਦੇ, ਸਾਡਾ ਗੇੜਾ ਵਾਪਸ ਲੱਗੂਗਾ, ਵੀ ਅੱਜੇ ਦੇ ਦਿਓ ਸਾਨੂੰ ਤਾਂ। ਇਹਦੇ ਚੱਕਰ 'ਚ ਅਸੀਂ ਉੱਥੇ ਹੀ ਭੁੱਲੇ ਆਏ।
ਤਾਂ ਤੂੰ ਕਹਿ ਰਿਹਾ ਮਾਨ ਪੂਰੀ ਲਈ।
ਲਓ ਜੀ, ਲਓ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਗੇ ਆਉਣ ਵਾਲੇ ਵਲੌਗਸ ਬਹੁਤ ਵਧੀਆ ਵਧੀਆ ਮਿਲਣਗੇ ਤੁਹਾਨੂੰ। ਪਲੀਜ਼ ਸਾਰੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਕੋਈ ਨਾ ਕੋਈ ਵੀਡੀਓ ਇਹੋ ਜਿਹੀ ਹੁੰਦੀ ਆ ਹਨਾ ਵਿੱਚ ਕਲਿੱਪ, ਜਿਹਦਾ ਫਿਰ ਸਵਾਲ ਬਾਅਦ ਬਾਅਦ ਚ ਹੁੰਦਾ ਏ, ਪਰ ਜਵਾਬ ਜਦ ਕਿ ਅਸੀਂ ਉਹਦਾ ਦੇ ਚੁੱਕੇ ਹੁੰਦੇ ਆ। ਤੇ ਇੱਕ ਨਾ ਇੱਕ ਮੈਨੂੰ ਭੈਣ ਨੇ ਇੰਸਟਾਗ੍ਰਾਮ ਬਾਰੇ ਪੁੱਛਿਆ ਸੀਗਾ ਵੀ ਤੁਸੀਂ ਵੀ ਇੰਨੇ ਸਾਡੇ ਲੱਖ ਪਤਾ ਨਹੀਂ ਉਹ ਹੋ ਗਏ ਫੋਲੋਅਰਸ ਹੋ ਗਏ ਸ਼ਾਇਦ, ਪਤਾ ਨਹੀਂ ਮੇਰੇ ਯਾਦ ਨਹੀਂ ਰਿਹਾ ਕਮੈਂਟ, ਵੀ ਸਾਨੂੰ ਇੰਸਟਾਗ੍ਰਾਮ ਤੇ ਦੱਸੋ ਵੀ ਮੋਨੀਟਾਈਜ਼ ਹੋਊਗਾ ਵੀ ਕਦੋਂ ਹੋਊਗਾ, ਕਿੱਦਾਂ ਹੋਊਗਾ। ਉਹ ਮੈਨੂੰ ਇੰਨਾ ਇੰਸਟਾਗ੍ਰਾਮ ਬਾਰੇ ਪਤਾ ਨਹੀਂ, ਕਿਉਂਕਿ ਮੇਰੀ I D Instagram ਤੇ ਮੈਂ ਬਣਾਈ ਨਹੀਂ ਹੋਈ। ਮੈਂ ਪਹਿਲਾਂ ਬਣਾਈ ਹੋਈ ਸੀਗੀ, ਹੁਣ ਤਾਂ ਮੈਂ ਬੰਦ ਕੀਤੀ ਹੋਈ ਆ। ਪਰ ਮੈਂ ਤੁਹਾਨੂੰ ਅੱਜ ਵੀ ਮੇਰੇ ਤੋਂ ਨਹੀਂ ਦੱਸ ਹੋਇਆ, ਮਤਲਬ ਮੈਂ ਤੁਹਾਨੂੰ ਪਤਾ ਕਰਕੇ, ਸਾਰਾ ਪਤਾ ਕਰਕੇ ਮੈਂ ਤੁਹਾਨੂੰ ਨੈਕਸਟ ਵਲੌਗ 'ਚ ਜ਼ਰੂਰ ਦੱਸੂੰਗੀ ਇਹ ਵੀ ਮਤਲਬ ਇੰਸਟਾਗ੍ਰਾਮ ਬਾਰੇ ਵੀ ਕਿਵੇਂ ਚੈਨਲ ਮੋਨੀਟਾਈਜ਼ ਹੋਊਗਾ, ਸਾਰਾ ਕੁਝ ਦੱਸੂੰਗੀ ਤੁਹਾਨੂੰ, ਜ਼ਰੂਰ ਦੱਸੂੰਗੀ। ਤਾਂ ਮਤਲਬ ਐਦਾਂ ਨਾ ਸੋਚਿਓ ਕਿ ਮੈਂ ਤੁਹਾਨੂੰ ਦੱਸਿਆ ਨਹੀਂ ਹੈਗਾ, ਜ਼ਰੂਰ ਦੱਸੂੰਗੀ ਮੈਂ ਅਗਲੇ ਵਲੌਗ 'ਚ। ਤੇ ਬਸ ਹੁਣ ਮਿਲਦੇ ਹਾਂ ਤੁਹਾਨੂੰ ਅਸੀਂ ਆਪਣੇ ਅਗਲੇ ਵਧੀਆ ਜਿਹੇ ਵਲੌਗ 'ਚ।